ਇੱਕ ਵਾਰ ਫਿਰ ਤੋਂ ਬਾਰਿਸ਼ ਨੂੰ ਲੈ ਕੇ ਅਲਰਟ ਜਾਰੀ ਕੀਤਾ ਗਿਆ ਪ੍ਰਸ਼ਾਸਨ ਵੱਲੋਂ ਅਤੇ ਇਸੇ ਨੂੰ ਲੈ ਕੇ ਹੀ ਅੱਜ ਸਾਡੀ ਟੀਮ ਨਕੋਦਰ ਦੀ ਨਵੀਂ ਦਾਣਾ ਮੰਡੀ ਵਿੱਚ ਪਹੁੰਚੀ, ਕਿਉਂਕਿ ਝੋਨੇ ਦੀ ਆਮਦ ਮੰਡੀਆਂ ਵਿੱਚ ਸ਼ੁਰੂ ਹੋ ਚੁੱਕੀ ਹੈ ਅਤੇ ਇਸੇ ਨੂੰ ਲੈ ਕੇ ਹੀ ਕਿਸ ਤਰ੍ਹਾਂ ਦੇ ਪ੍ਰਬੰਧ ਨੇ, ਬਾਰਿਸ਼ ਹੋਣ ਕਾਰਨ ਝੋਨੇ ਨੂੰ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਤਾਂ ਨਹੀਂ ਹੋਵੇਗਾ। ਅੱਜ ਇਸੇ ਨੂੰ ਲੈ ਕੇ ਹੀ ਸਾਡੀ ਟੀਮ ਵੱਲੋਂ ਗਰਾਊਂਡ ਜ਼ੀਰੋ ਤੇ ਰਿਪੋਰਟ ਜਾਰੀ ਕੀਤੀ ਜਾ ਰਹੀ ਹੈ ਅਤੇ ਇਸੇ ਦੇ ਸਬੰਧ ਵਿੱਚ ਹੀ ਪੰਜਾਬ ਆੜ੍ਹਤੀ ਐਸੋਸੀਏਸ਼ਨ ਦੇ ਪੰਜਾਬ ਦੇ ਜ਼ਿਲ੍ਹਾ ਵਾਈਸ ਪ੍ਰਧਾਨ ਰਾਜਕੁਮਾਰ ਜਗੋਤਾ ਨਾਲ ਵੀ ਵਿਸ਼ੇਸ਼ ਗੱਲਬਾਤ ਕੀਤੀ ਗਈ ਅਤੇ ਉਹਨਾਂ ਨੇ ਵੀ ਕਿਹਾ ਕਿ ਮਾਰਕੀਟ ਕਮੇਟੀ ਦੇ ਅਧਿਕਾਰੀਆਂ ਵੱਲੋਂ ਵਿਸ਼ੇਸ਼ ਪ੍ਰਬੰਧ ਕੀਤੇ ਗਏ ਹਨ ਅਤੇ ਉਨ- ਉਹਨਾਂ ਨੇ ਕਿਹਾ ਕਿ ਕਿਸੇ ਕਿਸਾਨ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇਗੀ। ਤਰਪਾਲਾਂ ਵਗੈਰਾ ਦਾ ਪੂਰਾ ਪ੍ਰਬੰਧ ਕੀਤਾ ਗਿਆ ਹੈ ਤਾਂ ਕਿ ਬਾਰਿਸ਼ ਦੇ ਨਾਲ ਕਿਸੇ ਤਰ੍ਹਾਂ ਦੀ ਵੀ ਝੋਨੇ ਦਾ ਨੁਕਸਾਨ ਨਾ ਹੋਵੇ। ਨਕੋਦਰ ਦੀਆਂ ਜਿਵੇਂ ਕਿ ਤੁਹਾਨੂੰ ਹਰ ਪਲ ਦੀਆਂ ਖਬਰਾਂ ਦਿਖਾਈਆਂ ਜਾ ਰਹੀਆਂ, ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਹੀ ਨਹੀਂ, ਪੂਰੇ ਪੰਜਾਬ, ਹਿਮਾਚਲ ਵਗੈਰਾ ਹੋਰ ਵੀ ਜਿਹੜੇ ਹੈਗੇ ਕਈ ਸਟੇਟਾਂ ਦੇ ਵਿੱਚ ਜਿਹੜੀਆਂ ਬਾਰਿਸ਼ਾਂ ਹੋ ਰਹੀਆਂ ਹੈਗੀਆਂ ਵਾ, ਭਾਰੀ ਬਾਰਿਸ਼ ਦਾ ਜਿਹੜਾ ਅਲਰਟ ਜਾਰੀ ਕਰ ਦਿੱਤਾ ਗਿਆ ਪ੍ਰਸ਼ਾਸਨ ਵੱਲੋਂ। ਨਕੋਦਰ ਦਾਣਾ ਮੰਡੀ ਦੀ ਗੱਲ ਕਰੀਏ ਤਾਂ ਨਕੋਦਰ ਦਾਣਾ ਮੰਡੀ ਦੇ ਵਿੱਚ ਝੋਨੇ ਦੀ ਆਮਦ ਸ਼ੁਰੂ ਹੋ ਚੁੱਕੀ ਹੈਗੀ ਆ ਤੇ ਇਸ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰਬੰਧ ਨੇ, ਸਾਡੇ ਨਾਲ ਆੜ੍ਹਤੀ ਐਸੋਸੀਏਸ਼ਨ ਦੇ ਵਾ- ਜ- ਪੰਜਾਬ ਦੇ ਵਾਈਸ ਪ੍ਰਧਾਨ ਨੇ ਔਰ ਜੇ ਮਾਰਕੀਟ ਕਮੇਟੀ ਦੀ ਗੱਲ ਗੱਲ ਕਰੀਏ ਤਾਂ ਮਾਰਕੀਟ ਕਮੇਟੀ ਦੇ ਵੀ ਜਿਹੜੇ ਅਧਿਕਾਰੀ ਸਾਡੇ ਨਾਲ ਨੇ, ਉਹਨਾਂ ਨਾਲ ਵੀ ਜ਼ਰੂਰ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਪਹਿਲਾਂ ਆੜ੍ਹਤੀ ਐਸੋਸੀਏਸ਼ਨ ਦੇ ਜਿਹੜੇ ਪੰਜਾਬ ਦੇ ਵਾਈਸ ਪ੍ਰਧਾਨ ਨੇ, ਉਹਨਾਂ ਨਾਲ ਗੱਲ ਕਰਾਂਗੇ। ਰਾਜਕੁਮਾਰ ਜਗੋਤਾ ਜੀ, ਕੀ ਕਹਿਣਾ ਚਾਹੋਗੇ, ਜਿਹੜੇ ਬਾਰਿਸ਼ਾਂ ਜਿਹੜੀਆਂ ਹੈਗੀਆਂ ਲਗਾਤਾਰ ਅਲਰਟ ਕੀਤਾ ਜਾ ਰਿਹਾ ਹੈਗਾ ਬਾਰਿਸ਼ਾਂ ਨੂੰ ਲੈ ਕੇ ਜਿਹੜਾ ਅ, ਸਰਕਾਰ ਵੱਲੋਂ ਵੀ ਪ੍ਰਸ਼ਾਸਨ ਵੱਲੋਂ ਵੀ, ਕਿਸ ਤਰ੍ਹਾਂ ਦੇਖਦੇ ਹੋ?
ਇਹ ਦੇਖੋ ਜੀ, ਇਹ ਤਾਂ ਕੁਦਰਤੀ ਕਰੋਪੀ ਹੈਗੀ ਆ, ਪਰ ਪ੍ਰਮਾਤਮਾ ਵੱਲੋਂ ਇਹ ਹੋਇਆ ਹੈਗਾ ਵਾ। ਇਹਦੇ ਵਿੱਚ ਤਾਂ ਕੋਈ ਇਨਸਾਨ ਦਾ ਕੋਈ ਦਖਲਅੰਦਾਜ਼ੀ ਨਹੀਂ ਹੈਗੀ।
ਤੇ ਜਿਹੜਾ ਮੀਂਹ ਪੈ ਰਿਹਾ, ਇਹ ਤੇ ਇਹ ਕੋਈ ਸ਼ੱਕ ਨਹੀਂ ਹੈਗਾ ਕਿ ਇਹ ਫਸਲ ਦੇ ਉੱਤੇ ਬਹੁਤ ਹੀ ਇਹਦਾ ਅਸਰ ਪਏਗਾ ਔਰ ਅਗਰ ਜੇ ਜ਼ਿਆਦਾ ਹਨੇਰੀ ਚੱਲਦੀ, ਹਵਾ ਚੱਲਦੀ ਹੈ ਤਾਂ ਬਾਰਿਸ਼ ਹੁੰਦੀ ਆ ਤੇ ਫਸਲ ਜਿਹੜੀ ਆ ਜ਼ਮੀਨ ਤੇ ਡਿੱਗ ਪੈਗੀ ਤਾਂ ਉਹਦਾ ਬਹੁਤ ਵੱਡਾ ਜ਼ਿਮੀਂਦਾਰ ਨੂੰ ਨੁਕਸਾਨ ਹੋਏਗਾ।
ਜਿਵੇਂ ਰਾਤੀ ਵੀ ਬਾਰਿਸ਼ ਹੋਈ ਹੈਗੀ ਆ, ਰਾਤ ਦੀ ਵੀ ਬਾਰਿਸ਼ ਦੇ ਨਾਲ ਕੋਈ ਨੁਕਸਾਨ ਵਗੈਰਾ ਤਾਂ ਨਹੀਂ ਹੋਇਆ?
ਅਜੇ ਤੱਕ ਤਾਂ ਜੋ ਸਾਨੂੰ ਇਧਰੋਂ ਉਧਰੋਂ ਜਿਹੜੇ ਸਾਡੇ ਜ਼ਿਮੀਂਦਾਰ ਆ, ਅਸੀਂ ਫੋਨ ਕਰਕੇ ਉਹਨਾਂ ਨੂੰ ਪੁੱਛਿਆ ਤੇ ਉਹਨਾਂ ਨੇ ਅਜੇ ਤੱਕ ਸੰਤੁਸ਼ਟੀ ਦਿੱਤੀ ਆ, ਕਹਿੰਦੇ ਜੀ ਨਹੀਂ, ਸਾਡੇ ਕੋਈ ਨੁਕਸਾਨ ਨਹੀਂ ਹੋਇਆ ਜੀ।
ਪਹਿਲਾਂ ਜਿਹੜੀਆਂ ਬਾਰਿਸ਼ਾਂ ਹੋਈਆਂ ਉਹਨਾਂ ਨਾਲ ਕਿੰਨਾ ਕੁ ਨੁਕਸਾਨ ਹੋ ਗਿਆ?
ਉਹਨਾਂ ਦੇ ਨਾਲ ਬਹੁਤ ਵੱਡਾ ਨੁਕਸਾਨ ਹੋਇਆ ਜੀ। ਸਾਡੇ ਇੱਕ ਤਾਂ ਕਾਲਾ ਤੇਲਾ ਪੈ ਗਿਆ ਤੇ ਜਿਹੜਾ ਥੱਲੇ ਸਲਾਬ ਹੋਣ ਕਰਕੇ ਹਲਦੀ ਪੈ ਗਈ, ਉਹਦੇ ਨਾਲ ਜਿਹੜਾ ਦਾਣਾ ਹੈਗਾ ਉਹ ਬਿਲਕੁਲ ਪੋਲਾ ਹੋ ਗਿਆ ਔਰ ਦਾਣੇ ਤੇ ਦਾਗ ਆ ਗਿਆ, ਦਾਗੀ ਵੀ ਹੈਗਾ ਵਾ। ਔਰ ਝੋਨਾ ਜਿਹੜਾ ਹੈਗਾ ਵਾ, ਉਹ ਜਿਸ ਤਰ੍ਹਾਂ ਝੋਨਾ ਚਿੱਟਾ ਹੁੰਦਾ ਸੀ ਪਹਿਲਾਂ, ਉਸ ਤਰ੍ਹਾਂ ਝੋਨਾ ਨਹੀਂ ਆ ਰਿਹਾ ਅਜੇ। ਜਿੰਨੀ ਕੁ ਰਿਪੋਰਟ ਅਜੇ ਅੱਜ ਜਿੰਨੇ ਕੁ ਆਈ ਆ, ਉਹਦੀ ਰਿਪੋਰਟ ਅਜੇ ਬੈਡ ਹੀ ਆ, ਕੋਈ ਵਧੀਆ ਰਿਪੋਰਟ ਨਹੀਂ ਹੈਗੀ।
ਤੇ ਅਹ, ਜਿਹੜਾ ਅਹ, ਕਾਲਾ ਤਿਲ ਅਹ, ਤੇਲਾ ਤੁਸੀਂ ਕਹਿੰਦੇ ਆ ਜਾਂ ਹੋਰ ਜਿਹੜੀਆਂ ਸੁੰਡੀਆਂ ਵਗੈਰਾ ਪੈ ਜਾਂਦੀਆਂ ਹੈਗੀਆਂ ਵਾ, ਇਹਨਾਂ ਨੂੰ ਇਹ- ਇਹਨਾਂ ਤੋਂ ਬਚਾਉਣ ਲਈ ਆਪਾਂ ਨੂੰ ਕੀ ਕਰਨਾ ਪਊਗਾ ਝੋਨੇ ਨੂੰ?
ਨਹੀਂ, ਹੁਣ ਇਹ ਜਿਹੜਾ ਲਾਸਟ ਚ ਆ ਗਏ, ਜਿਹੜਾ ਉਹ ਜਿਹੜੀ ਦਵਾਈ ਜਿਹੜੀ ਆ, ਉਹ ਇਸ ਟਾਈਮ ਤੇ ਦਵਾਈ ਉਹਦੇ ਕੰਮ ਨਹੀਂ ਕਰਦੀ ਉਹਦੇ ਤੇ, ਤੇ ਜ਼ਿਮੀਂਦਾਰਾਂ ਨੇ ਛਿੜਕੀ ਆ ਲੇਕਿਨ ਉਹਦੇ ਇੰਨਾ ਕੋਈ ਜ਼ਿਆਦਾ ਅਸਰ ਨਹੀਂ ਹੋਇਆ। ਤੁਸੀਂ ਆਮ ਹੀ ਦੇਖੋ, ਜਿੱਥੇ ਕੋਈ ਲਾਈਟ ਜਗਦੀ ਹੋਏਗੀ ਤਾਂ ਉੱਥੇ ਢੇਰ ਲੱਗਾ ਹੋਏਗਾ ਕਾਲੇ ਤੇਲੇ ਦਾ। ਤੇ ਉਹਦੇ ਵਾਸਤੇ ਮ- ਸਰਕਾਰ ਨੇ ਜੋ ਦਵਾਈਆਂ ਦਿੱਤੀਆਂ ਆ, ਉਹ ਦਵਾਈਆਂ ਉਹਨਾਂ ਨੇ ਛਿੜਕੀਆਂ ਵਾ। ਉਹ ਕੁਦਰਤੀ ਐਤਕੀ ਤੇਲੇ ਦੀ ਪਤਾ ਨਹੀਂ ਕੀ ਗੱਲ ਹੈਗੀ ਆ, ਉਹ ਤੇਲਾ ਉਹਦੇ ਨਾਲ ਮਰ ਨਹੀਂ ਰਿਹਾ।
ਤੇ ਖਰੀਦ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਸਰਕਾਰ?
ਸਰਕਾਰ ਦੇ ਬਹੁਤ ਵਧੀਆ ਪ੍ਰਬੰਧ ਹੈ ਜੀ। ਜੇ ਕਰੀਏ ਵੀ ਸਾਰੀ ਪੰਜਾਬ ਦੀਆਂ ਜਿੱਦਾਂ ਵੀ ਮੰਡੀਆਂ ਹੈਗੀਆਂ, ਉਹਨਾਂ ਦੇ ਉੱਤੇ ਮਤਲਬ ਸਾਡੇ ਜਿਹੜੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਆ, ਉਹਨਾਂ ਨੇ ਮਾਰਕੀਟ ਕਮੇਟੀ ਦੇ ਨਾਲ ਉਹਨਾਂ ਨੇ ਤਾਲਮੇਲ ਰੱਖਿਆ ਹੈਗਾ ਵਾ ਸਾਫ਼ ਸਫਾਈ ਵਾਸਤੇ ਜੀ, ਜ਼ਿਮੀਂਦਾਰਾਂ ਦਾ ਬਹਿਣ ਉੱਠਣ ਦਾ, ਪਾਣੀ ਦਾ, ਤਾਣੀ ਦਾ, ਨ- ਬਾਥਰੂਮ ਦਾ, ਸਾਰਾ ਕੁਛ ਹੀ ਉਹ ਉਸ ਕਮੇਟੀਆਂ ਦੇ ਨਾਲ ਬੈਠ ਕੇ ਅ, ਸੈਕਟਰੀ ਦੇ ਨਾਲ ਉਹਨਾਂ ਦੇ ਮੀਟਿੰਗਾਂ ਹੋ ਰਹੀਆਂ ਵਾ ਔਰ ਮੀਟਿੰਗਾਂ ਕਰਕੇ ਜੇ ਕਿਤੇ ਕਮੀ ਹੈਗੀ ਆ ਤਾਂ ਉਹ ਉਹਨਾਂ ਨੂੰ ਇਤਲਾਹ ਦਿੰਦੇ ਆ ਵੀ ਇੱਥੇ ਸਾਡੀ ਕਮੀ ਹੈ ਤੁਹਾਡੀ, ਇਹਨੂੰ ਪੂਰਾ ਕੀਤਾ ਜਾਵੇ।
ਨਕੋਦਰ ਮੰਡੀ ਦੀ ਗੱਲ ਕਰੀਏ, ਨਕੋਦਰ ਮੰਡੀ 'ਚ ਕਿੰਨੀ ਕੁ ਆਮਦ ਹੋ ਚੁੱਕੀ ਹੈ ਝੋਨੇ ਦੀ?
ਮੰਡੀ ਦੇ ਵਿੱਚ ਆਮਦ ਅਜੇ ਕੋਈ ਜ਼ਿਆਦਾ ਨਹੀਂ ਹੋਈ ਜੀ। ਅਜੇ ਥੋੜ੍ਹਾ ਜਿਹਾ ਝੋਨਾ ਮਾੜਾ ਹੋਣ ਕਰਕੇ ਅਜੇ ਬੋਲੀ ਸ਼ੁਰੂ ਨਹੀਂ ਹੋਈ। ਮੈਡਮ ਇੰਦਰਜੀਤ ਕੌਰ ਜੀ ਆਏ ਸੀਗੇ ਤੇ ਉਹਨਾਂ ਨੇ ਬੋਲੀ ਕਰਵਾਈ ਸੀਗੀ, ਤਾਂ ਉਹ ਦੇਖ ਕੇ ਗਏ ਸੀ, ਜਾਇਜ਼ਾ ਲੈ ਗਏ ਸੀ, ਮੰਡੀ ਦਾ ਵੀ ਜਾਇਜ਼ਾ ਲੈ ਗਏ ਸੀ। ਤਾਂ ਉਹ ਉਹਨਾਂ ਨੇ ਝੋਨੇ ਨੂੰ ਵੀ ਦੇਖਿਆ ਤੇ ਉਹਨਾਂ ਨੇ ਉਹ ਕਿਹਾ ਵੀ ਝੋਨਾ ਥੋੜ੍ਹਾ ਜਿਹਾ ਮੈਨੂੰ ਵੀ ਲੱਗਾ ਥੋੜ੍ਹਾ ਜਿਹਾ ਝੋਨਾ ਹਲਕਾ ਵਾ, ਤੇ ਲੇਕਿਨ ਸਰਕਾਰ ਨੇ ਕਿਹਾ ਵਾ ਅਸੀਂ ਇੱਕ ਇੱਕ ਦਾਣਾ ਚੱਕਣਾ ਵਾ, ਤੇ ਅਸੀਂ ਇਸ ਗੱਲ ਲਈ ਬਹੁਤ ਧੰਨਵਾਦ ਕਰਦੇ ਹਾਂ ਸਰਕਾਰ ਦਾ ਜੋ ਇੱਕ ਇੱਕ ਦਾਣਾ ਚੱਕਦੀ ਹੈ।
ਜਿੱਦਾਂ ਪਿੱਛੇ ਸਮੇਂ ਦੇ ਵਿੱਚ ਜਿਹੜਾ ਹੈਗਾ ਝੋਨੇ ਨੂੰ ਲੈ ਕੇ ਕਾਫੀ ਪ੍ਰੋਬਲਮਸ ਆ ਗਈਆਂ ਸੀਗੀਆਂ, ਐਤਕੀ ਤਾਂ ਨਹੀਂ ਲੱਗਦਾ ਕਿ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਆਵੇ?
ਜੀ। ਨਹੀਂ, ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਉਣ ਦਿੱਤੀ ਜਾਏਗੀ। ਸਾਡੇ ਵੱਲੋਂ ਵੀ, ਆੜ੍ਹਤੀਆਂ ਵੱਲੋਂ ਵੀ ਕੋਸ਼ਿਸ਼ ਕੀਤੀ ਜਾਏਗੀ ਕਿ ਕਿਸ ਕਿਸ ਤਰ੍ਹਾਂ ਦਾ ਜ਼ਿਮੀਂਦਾਰ ਦੇ ਨਾਲ ਕੋਈ ਛਲ ਨਾ ਹੋਵੇ।
ਕਿਉਂਕਿ ਪਿਛਲੇ ਅ, ਸਮੇਂ ਦੇ ਵਿੱਚ ਤੁਸੀਂ ਵੀ ਹੜਤਾਲਾਂ ਕੀਤੀਆਂ ਸੀਗੀਆਂ, ਪੰਜਾਬ ਦੇ ਵਿੱਚ ਹੜਤਾਲਾਂ ਹੋਣ ਕਾਰਨ ਜਿਹੜਾ ਝੋਨਾ ਜਿਹੜਾ ਮੰਡੀਆਂ ਦੇ ਵਿੱਚ ਕਾਫੀ ਟਾਈਮ ਰੁਲਿਆ ਸੀਗਾ, ਐਤਕੀ ਤਾਂ ਨਹੀਂ ਇਸ ਤਰ੍ਹਾਂ ਦੇ ਹਾਲਾਤ ਬਣਨਗੇ?
ਦੇਖੋ ਜੀ, ਉਹ ਪੰਜਾਬ ਸਰਕਾਰ ਦਾ ਇਸ 'ਚ ਕੋਈ ਰੋਲ ਨਹੀਂ ਸੀਗਾ। ਉਹ ਸੈਂਟਰ ਗਵਰਨਮੈਂਟ ਨੇ ਇੱਥੋਂ ਚੌਲ ਹੀ ਨਹੀਂ ਚੱਕਿਆ।
ਪੰਜਾਬ ਵਿੱਚ ਬਹੁਤ ਸਾਰੇ ਐਸੇ ਗੋਦਾਮ ਹੈਗੇ ਆ, ਉਹਨਾਂ ਗੋਦਾਮਾਂ ਵਿੱਚ ਉਹਨਾਂ ਨੇ ਇੱਕ ਵੀ ਗੱਡੀ ਉੱਥੇ ਚੌਲਾਂ ਦੀ ਨਹੀਂ ਲਾਈ ਤੇ ਆੜ ਜਿਹੜਾ ਸ਼ੈਲਰ ਵਾਲਾ ਸੀ ਉਹ ਵੀ ਮਜਬੂਰ ਸੀ। ਉਹ ਚ- ਚੌਲ ਕੱਢਣ ਤੋਂ ਬਾਅਦ ਉਹ ਰੱਖਦਾ ਕਿੱਥੇ? ਜੇ ਆਪਣੇ ਕੋਲ ਰੱਖਦਾ ਵਾ ਤੇ ਚੌਲਾਂ ਦਾ ਕੋਈ ਟਾਈਮ ਹੁੰਦਾ, ਉਸ ਤੋਂ ਬਾਅਦ ਚੌਲਾਂ ਦੀ ਜਿਹੜੀ ਹੈ ਨਾ ਉਹਦੀ ਰੰਗ ਰੂਪ ਬਦਲ ਜਾਂਦਾ ਵਾ, ਤਾਂ ਉਹ ਐਫ ਸੀ ਆਈ ਉਹਨੂੰ ਲੈਂਦੀ ਨਹੀਂ। ਤੇ ਇਸ ਕਰਕੇ ਉਹਨਾਂ ਦੀ ਮਜਬੂਰੀ ਸੀ, ਉਹ ਇਸ ਗੱਲ ਲਈ ਅ, ਮਤਲਬ ਕਰਦੇ ਸੀਗੇ ਵੀ ਅਸੀਂ ਲਾਉਣਾ ਕਿੱਥੇ ਆ ਤੇ ਅਸੀਂ ਨਹੀਂ ਚੌਲ ਲਵਾਉਣਾ। ਉਹ ਇਸ ਕਰਕੇ ਉਹਨਾਂ ਨੇ ਹੜਤਾਲ ਕਰਤੀ, ਇਧਰੋਂ ਅਸੀਂ ਹੜਤਾਲ ਕਰਤੀ। ਸਾਡਾ ਇੱਕ ਢਾਈ ਪਰਸੈਂਟ ਆੜ੍ਹਤ ਦਾ ਜਿਹੜਾ ਸਾਡਾ ਇੱਕ ਮਸਲਾ, ਜਿਹੜਾ ਸੈਂਟਰਲ ਗਵਰਨਮੈਂਟ ਨੇ ਸਾਨੂੰ ਉੱਨੀ ਅਠਾਰਾਂ ਉੱਨੀ ਦੇ ਵਿੱਚ ਕੋਵਿਡ ਦੇ ਵਿੱਚ ਉਹਨਾਂ ਨੇ ਸਾਡੇ ਕੋਲ ਹੈਲਪ ਮੰਗੀ ਸੀ ਵੀ ਤੁਸੀਂ ਸਾਨੂੰ ਤੁਹਾਨੂੰ ਅਸੀਂ ਫਿਕਸ ਛਿਆਲੀ ਰੁਪਏ ਦੇ ਦਿੰਦੇ ਆ, ਉਸ ਤੋਂ ਬਾਅਦ ਤੁਹਾਡੀ ਜਿਹੜੀ ਆੜ੍ਹਤ ਸਹੀ ਕਰਤੀ ਜਾਏਗੀ। ਲੇਕਿਨ ਉਹਨਾਂ ਨੇ ਸਾਡੇ ਨਾਲ ਛਲ ਕੀਤਾ, ਉਹਨਾਂ ਨੇ ਸਾਡੀ ਅੱਜ ਵੀ ਛਿਆਲੀ ਰੁਪਏ ਹੀ ਰੱਖੀ ਹੋਈ ਆ। ਅਸੀਂ ਉਹਦੇ ਲਈ ਤਿੰਨ ਸਾਲ ਤੋਂ ਆਪਣਾ ਹੱਕ ਮੰਗ ਰਹੇ ਹਾਂ, ਅਸੀਂ ਸਰਕਾਰ ਕੋਲੋਂ ਕੁਝ ਨਹੀਂ ਮੰਗ ਰਹੇ, ਸੈਂਟਰ ਗਵਰਨਮੈਂਟ ਕੋਲੋਂ ਅਸੀਂ ਕੁਝ ਨਹੀਂ ਮੰਗ ਰਹੇ। ਅਸੀਂ ਕਹਿੰਦੇ ਸਾਡਾ ਢਾਈ ਪਰਸੈਂਟ ਸਾਨੂੰ ਵਾਪਸ ਕਰ ਦਿਓ, ਲੇਕਿਨ ਉਹ ਦੇਣ ਨੂੰ ਤਿਆਰ ਨਹੀਂ। ਤੇ ਭ- ਭਗਵੰਤ ਮਾਨ ਜੀ ਨਾਲ ਸਾਡੀ ਮੀਟਿੰਗ ਹੋਈ ਸੀ, ਜਿਹਦੇ ਵਿੱਚ ਮੈਂ ਵੀ ਹਾਜ਼ਰ ਸੀਗਾ, ਤੇ ਉੱਥੇ ਉਹਨਾਂ ਨੇ ਕਿਹਾ ਸੀਗਾ ਅਗਰ ਜੇਕਰ ਸੈਂਟਰ ਗਵਰਨਮੈਂਟ ਨਹੀਂ ਦੇਗੀ ਤੇ ਤੁਹਾਡੀ ਅਸੀਂ ਹੈਲਪ ਕਰਾਂਗੇ। ਉਹ ਅੱਜ ਤੋਂ ਇੱਕ ਸਾਲ ਪਹਿਲਾਂ ਕਹੀ ਸੀ। ਅਸੀਂ ਉਹਨਾਂ ਨੂੰ ਹੁਣ ਯਾਦ ਦਿਲਾਉਣ ਵਾਸਤੇ ਅਸੀਂ ਪਿਛਲੇ ਨੌਂ ਤਰੀਕ ਨੂੰ ਗਏ ਸੀਗੇ ਤੇ ਉਹਨਾਂ ਨੇ ਸਾਨੂੰ ਫਿਰ ਵੀ ਆਸ਼ਵਾਸਨ ਦਿੱਤਾ ਸੀਗਾ, ਮੈਨੂੰ ਇੱਕ ਵਾਰੀ ਮੈਨੂੰ ਸੈਂਟਰ ਨਾਲ ਗੱਲ ਕਰ ਦਿਓ, ਮੈਂ ਤੁਹਾਡੇ ਲਈ ਖੜਾ।
ਮਾਰਕੀਟ ਕਮੇਟੀ ਦੇ ਅਧਿਕਾਰੀ ਵੀ ਸਾਡੇ ਨਾਲ ਨੇ। ਸਰ, ਕੀ ਕਹਿਣਾ ਚਾਹੋਗੇ ਜਿਹੜਾ ਝੋਨੇ ਦੀ ਆਮਦ ਨੂੰ ਲੈ ਕੇ, ਝੋਨਾ ਝੋਨੇ ਦੀ ਆਮਦ ਤਾਂ ਸ਼ੁਰੂ ਹੋ ਚੁੱਕੀ ਹੈਗੀ ਆ, ਪਰ ਬਾਰਿਸ਼ਾਂ ਜਿਹੜੀਆਂ ਹੈਗੀਆਂ ਫੇਰ ਦੁਬਾਰਾ ਅਲਰਟ ਤੇ ਹੈਗੀਆਂ, ਕਿਸ ਤਰ੍ਹਾਂ ਦੇਖਦੇ ਹੋ?
ਬਾਰਿਸ਼ਾਂ ਅਲਰਟ ਤੇ ਹੋਣ ਕਾਰਨ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਮੌਸਮ ਦੇਖ ਕੇ ਝੋਨਾ ਵਢਾਉਣ, ਕਿਉਂਕਿ ਪਹਿਲਾਂ ਹੀ ਕੁਦਰਤੀ ਕਰੋਪੀ ਚੱਲ ਰਹੀ ਆ, ਇਹਦਾ ਦਾਣਾ ਵੀ ਕਾਲਾ ਹੋਣ ਲ- ਵਾਲਾ ਲੱਗ ਰਿਹਾ ਹੈ। ਇਸ ਲਈ ਅਸੀਂ ਤਾਂ ਕਹਿੰਦੇ ਹਾਂ ਜੀ ਕਿਸਾਨ ਵੀਰ ਥੋੜ੍ਹਾ ਜਿਹਾ ਵੇਟ ਕਰਨ ਤੇ ਫਿਰ ਆਪਣੀ ਫਸਲ ਲੈ ਕੇ ਆਉਣ। ਸਰਕਾਰ ਦੀਆਂ ਹਦਾਇਤਾਂ ਅਨੁਸਾਰ ਇੱਕ ਇੱਕ ਦਾਣਾ ਚੱਕਿਆ ਜਾਊਗਾ। ਆੜ੍ਹਤੀਆ ਸਾਹਿਬਾਨ ਪੂਰਾ ਸਹਿਯੋਗ ਦੇ ਰਹੇ ਆ। ਬਾਰਿਸ਼ਾਂ ਹੁਣ ਅੱਜ ਤਿੰਨ ਦਿਨ ਅਲਰਟ ਤੇ ਕਰਕੇ ਸਾਰੇ ਆੜ੍ਹਤੀਆ ਸਾਹਿਬਾਨ ਨੇ ਬਹੁਤ ਪੁਖਤਾ ਸੰਬੰਧ ਪ੍ਰਬੰਧ ਕੀਤੇ ਆ, ਜਿਸ ਵਿੱਚ ਉਹਨਾਂ ਨੇ ਆਪਣੀਆਂ ਨਵੀਆਂ ਤਰਪਾਲਾਂ ਵੀ ਕਈ ਖਰੀਦ ਕੇ ਲੈ ਕੇ ਆਏ ਆ, ਜੇ ਥੋੜ੍ਹੀਆਂ ਬਹੁਤੀਆਂ ਕੰਡਮ ਸੀ, ਸਾਰੇ ਪੂਰਾ ਸਹਿਯੋਗ ਕਰ ਰਹੇ ਆ ਜੀ।
ਤੇ ਇਹਦੇ ਇਹ ਜਿਹੜੇ ਹੈਗੇ ਨੇ ਮਾਰਕੀਟ ਕਮੇਟੀ ਦੇ ਅਧਿਕਾਰੀ ਵੀ ਸਾਡੇ ਨਾਲ ਨੇ ਤੇ ਨਾਲ ਸਾਡੇ ਜਿਹੜੇ ਹੈਗੇ ਆ ਆੜ੍ਹਤੀ ਐਸੋਸੀਏਸ਼ਨ ਦੇ ਪੰਜਾਬ ਦੇ ਵਾਈਸ ਪ੍ਰਧਾਨ ਨੇ, ਇਹਨਾਂ ਨਾਲ ਜਿਹੜਾ ਹੈਗਾ ਗੱਲਬਾਤ ਕੀਤੀ ਗਈ ਨਕੋਦਰ ਦਾਣਾ ਮੰਡੀ ਨੂੰ ਲੈ ਕੇ ਜਾਂ ਹੋਰ ਮੰਡੀਆਂ ਨੂੰ ਲੈ ਕੇ। ਇੱਕ ਵਾਰੀ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾ ਦੇਣ ਕਿ ਕਿਸ ਤਰ੍ਹਾਂ ਝੋਨੇ ਦੀ ਆਮਦ ਜਿਹੜੀ ਹੈਗੀ ਆ ਨਕੋਦਰ ਮੰਡੀ ਦੇ ਵਿੱਚ ਸ਼ੁਰੂ ਹੋ ਚੁੱਕੀ ਆ ਤੇ ਇਹਨਾਂ ਵੱਲੋਂ ਕਿਹਾ ਵੀ ਜਾ ਰਿਹਾ ਹੈਗਾ ਵਾ ਪੁਖਤਾ ਪ੍ਰਬੰਧ ਕੀਤੇ ਗਏ ਨੇ, ਕਿਉਂਕਿ ਪੰਜਾਬ ਸਰਕਾਰ ਦੇ ਜਿਹੜੇ ਅਹ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈਗਾ ਕਿ ਆੜ੍ਹਤੀਆਂ ਨੂੰ ਜਾਂ ਹੋਰ ਜਿਹੜੇ ਕਿਸਾਨ ਨੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇਗੀ, ਮੰਡੀਆਂ ਦੇ ਵਿੱਚ ਫਸਲ ਦਾ ਇੱਕ ਇੱਕ ਦਾਣਾ ਚੱਕਿਆ ਜਾਵੇਗਾ। ਇਹ ਅਹ, ਜਿਹੜੀ ਹੈਗੀਆਂ ਮੌਸਮ ਹੈਗਾ, ਮੌਸਮ ਨੂੰ ਲੈ ਕੇ ਵੀ ਜਿਹੜਾ ਹੈਗਾ ਲਗਾਤਾਰ ਅਲਰਟ ਕੀਤਾ ਜਾ ਰਿਹਾ। ਇਸੇ ਨੂੰ ਲੈ ਕੇ ਅੱਜ ਸਾਡੀ ਟੀਮ ਜਿਹੜੀ ਹੈਗੀ ਆ ਨਕੋਦਰ ਦਾਣਾ ਮੰਡੀ ਦੇ ਵਿੱਚ ਗਰਾਊਂਡ ਜ਼ੀਰੋ ਤੇ ਪਹੁੰਚੀ ਹੈਗੀ ਆ, ਹਾਲਾਤ ਜਾਣਨ ਦੀ ਕੋਸ਼ਿਸ਼ ਕੀਤੀ ਹੈਗੀ ਆ। ਕੈਮਰਾ ਪਰਸਨ ਦੇ ਨਾਲ ਪੁਨੀਤ ਅਰੋੜਾ, ਨਕੋਦਰ।